ਫ਼ਤਹਿਗੜ੍ਹ ਸਾਹਿਬ ਵਿਖੇ ਵੱਖ-ਵੱਖ ਥਾਵਾਂ ਤੇ ਸਿਹਤ ਵਿਭਾਗ ਦੇ ਵੱਲੋਂ ਵਿਜੀਲੈਂਸ ਵਿਭਾਗ ਦੇ ਨਾਲ ਮਿਲ ਕੇ ਦੁੱਧ ਅਤੇ ਖਾਣ ਪੀਣ ਵਾਲੀਆਂ ਵਸਤਾਂ ਦੇ ਸੈਂਪਲ ਭਰੇ ਗਏ ਨੇ। food safety ਅਫਸਰ ਫ਼ਤਹਿਗੜ੍ਹ ਸਾਹਿਬ ਸਤਿੰਦਰ ਸਿੰਘ ਨੇ ਕਿਹਾ ਕਿ ਪੰਜਾਬ ਸਰਕਾਰ ਅਤੇ ਸੈਕਟਰੀ ਫੂਡ ਦੀਆਂ ਹਦਾਇਤਾਂ ਦੇ ਅਨੁਸਾਰ ਇਹ ਸੈਂਪਲ ਭਰੇ ਜਾ ਰਹੇ ਨੇ ਤੇ ਇਸ ਦੌਰਾਨ ਦੁੱਧ, ਦਹੀਂ ਅਤੇ ਪਨੀਰ ਦੇ ਸੈਂਪਲ ਭਰੇ ਨੇ। ਹੁਣ ਫਾਸਟ ਫੂਡ ਅਤੇ ਢਾਬੇ ਤੋਂ ਵੀ ਸੈਂਪਲ ਭਰੇ ਜਾਣਗੇ।
ਮੈਂ ਜੀ ਸਤਵਿੰਦਰ ਸਿੰਘ, food safety ਅਫਸਰ ਫ਼ਤਹਿਗੜ੍ਹ ਸਾਹਿਬ। ਅੱਜ ਅਸੀਂ ਜੀ ਪੰਜਾਬ ਸਰਕਾਰ ਤੇ ਮਾਨਯੋਗ ਕਮਿਸ਼ਨਰ food safety ਸ਼੍ਰੀ ਦਿਲਰਾਜ ਸਿੰਘ ਜੀ ਆਈਏਐਸ ਦੇ ਹਦਾਇਤਾਂ ਅਨੁਸਾਰ fatehgarh sahib ਵਿਖੇ ਸੈਂਪਲਿੰਗ ਕਰ ਰਹੇ ਹਾਂ ਜੀ, ਤੇ ਮੌਕੇ ਤੇ ਵਿਜੀਲੈਂਸ ਦੀ ਟੀਮ ਸਾਡੇ ਨਾਲ ਹੈ ਜੀ ਸੈਂਪਲਿੰਗ ਤੇ।
ਸੈਂਪਲ ਭਰਵਾਏ ਜਾ ਚੈਕਿੰਗ।
ਕਿੰਨੇ ਸੈਂਪਲ ਲਏ ਗਏ? ਕਿਸ ਤਰ੍ਹਾਂ ਦੇ ਸੈਂਪਲ ਲਏ ਗਏ?
ਅਜੇ ਤੱਕ ਤਾਂ ਜੀ ਦੁੱਧ ਦੀ, ਮਤਲਬ ਦੁੱਧ ਦੇ ਤੇ ਮਿਲਕ ਤੇ ਮਿਲਕ ਪ੍ਰੋਡਕਟ ਦੀ ਸੈਂਪਲ ਲਏ ਗਏ ਨੇ। ਦੁੱਧ, ਦਹੀਂ, ਪਨੀਰ ਤੇ ਤਿੰਨ ਪ੍ਰੋਡਕਟਸ ਦੇ ਸੈਂਪਲ ਲਏ ਗਏ ਨੇ, ਕਲੈਕਟ ਕੀਤੇ ਗਏ ਨੇ। ਇਹ ਤੋਂ ਇਲਾਵਾ ਵੀ ਸੈਂਪਲ ਲਏ ਜਾਣਗੇ ਜੀ, ਤੇ ਮੁਹਿੰਮ ਲਗਾਤਾਰ ਜਾਰੀ ਹੈ ਜੀ।
ਇਹ ਹੋਰ ਵੀ ਕੋਈ ਢਾਬੇ ਤੇ?
ਹਾਂਜੀ, ਫਾਸਟ ਫੂਡ ਵਗੈਰਾ ਵਾਲੇ ਜਿਹੜੇ ਹੈਗੇ ਨੇ ਜੀ, ਮੈਨੂਫੈਕਚਰਿੰਗ ਕਰਦੇ ਨੇ ਫਾਸਟ ਫੂਡ ਦੀ ਆਪਣੇ ਘਰਾਂ ਦੇ ਵਿੱਚ ਜਾਂ ਰੇਹੜੀਆਂ ਦੇ ਉੱਤੇ, ਤੇ ਉਹਨਾਂ ਦੀ ਚੈਕਿੰਗ ਲਗਾਤਾਰ ਜਾਰੀ ਹੈ ਜੀ।